ਕਪੂਰਥਲਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਨਾ ਇੱਕ ਆਪਣਾ ਜਿਹੜੇ ਗੈਂਗਸਟਰ ਐਲੀਮੈਂਟਸ ਐ ਐਂਟੀਸੋਸ਼ਲ ਐਲੀਮੈਂਟਸ ਐ ਜਿਹੜੇ ਸੋਸਾਇਟੀ ਦੇ ਵਿੱਚ ਨਾ ਇੱਕ ਦਹਿਸ਼ਤ ਪੈਦਾ ਕਰਦੇ ਨੇ ਵੈਪਨਸ ਕੇ ਥਰੂ ਉਹਨਾਂ ਨੂੰ ਰਾਉਂਡ ਅਪ ਕਰਨ ਦਾ ਆਪਰੇਸ਼ਨ ਚੱਲ ਰਿਹਾ ਹੈ ਪਿੱਛੇ ਵੀ ਅਸੀਂ 10 1 ਦਿਨ ਪਹਿਲੇ 8 ਦਿਨ ਪਹਿਲੇ ਕਰੀਬ ਫਗਵਾੜਾ ਦੇ ਵਿੱਚ ਵੀ ਇਦਾਂ ਦੇ ਬੰਦੇ ਰਾਉਂਡ ਅਪ ਕੀਤੇ تھے ਹੁਣ ਵੀ ਅੱਜ ਅਸੀਂ ਨਾ ਇਦਾਂ ਦੇ ਬੰਦੇ ਰਾਉਂਡ ਅਪ ਕੀਤੇ Uh, रिकवरी जोड़ी ऑपरेशन के दौरान है वो हैं साे चार पिस्टल हैं सैवन पॉइंट सिक्स mm, फाइव एम uh, एम पांच लाइव राउंड्स एक राइफल बारह बोल uh, ए भी दो uh, लाइव राउंड्स एक राइफल uh, डब uh, बारह बोल डबल बैरल दो लाइव राउंड्स एक ब्रेज़ा गड्डी पी uh, बी फिफ्टी uh, सैवन सी uh, फोर ट्रिपल जीरो व्हाइट कलर की और एक मोटरसाइकिल स्पलेंडर ए असी uh, uh, बराबद किया है थ्रू थ्री तीन एफ आई आर असी हुई हैं ਜਿਹੜੇ ਬੰਦੇ ਅਸੀਂ ਰਾਉਂਡ ਅਪ ਕੀਤੇ ਹੋਏ ਇਹ ਬੰਦੇ ਪਹਿਲੇ ਵੀ ਕ੍ਰਾਈਮ ਦੇ ਵਿੱਚ ਇਨਵੋਲਡ ਰਹੇ ਹਨ ਇਹਨਾਂ ਦੇ ਉੱਪਰ ਆਮ ਸੈਕ ਦੇ ਪਰਚੇ ਹਨ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਔਰ ਕਪੂਰਥਲੇ ਦੇ ਵਿੱਚ ਵੀ ਪਰਚੇ ਹਨ ਇਹ ਪਹਿਲੇ ਇਹ ਜਿੰਨੇ ਬੰਦੇ ਅਸੀਂ ਰਾਉਂਡ ਅਪ ਕੀਤੇ ਇਹਨਾਂ ਦੇ ਵਿੱਚ ਤੇ ਸਾਡੇ 3 ਬੰਦੇ ਨੇ ਜਿਹੜੇ ਬੇਲ ਤੇ ਆਏ ਸਨ ਔਰ ਬੇਲ ਦੇ ਆਨ ਤੋਂ ਬਾਅਦ ਵੀ ਇਹਨਾਂ ਨੇ ਨਾ ਕ੍ਰਾਈਮ ਕਰਨ ਦੀ ਨੀਅਤ ਨਾਲ ਵੈਪਨ ਪੋゼਸ਼ਨ ਦੇ ਵਿੱਚ ਇਲੀਗਲ ਵੈਪਨ ਇਹਨਾਂ ਦੀ ਪ੍ਰਦਰਸ਼ਨ ਤੋਂ ਮਿਲਿਆ ਹੈ ਹਾਂ ਉਹ ਮੈਂ ਦੱਸ ਦੇਣਾ ਅਸੀਂ ਰਾਉਂਡ ਅਪ ਕੀਤਾ ਹਰਵਿੰਦਰ ਸਿੰਘ ਔਰ ਦਾਰਾ ਨਾ ਨਾ ਇਹਦੇ ਕਿਲਾਫ 3 ਪਰਚੇ ਹੈ 2 ਪਰਚੇ 2021 ਦੇ ਹੈ ए ਹੈ ਇੱਕ ਗੈਂਬਲਿੰਗ ਐਕਟ ਦਾ ਇੱਕ 307 ਦਾ 2022 ਦੇ ਵਿੱਚ ਇਹਦੇ ਉੱਪਰ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੋਇਆ ਹੈ ਨਾਲ ਅਸਲਾ ਐਕਟ ਲਾਇਆ ਹੋਇਆ ਹੈ ਦੂਜਾ ਅਮਰਿਤਪਾਲ ਨੇ ਹਮ ਇਹਨੂੰ ਅਸੀਂ ਅਕਤੂਬਰ ਦੇ ਵਿੱਚ ਨਵੰਬਰ ਦੇ ਵਿੱਚ ਫੜਿਆ ਸੀ ਇਹਨੂੰ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਆਏ ਸੀ ਜੇਲ੍ਹ ਤੇ ਵਾਪਸ ਬੇਲ ਤੇ ਆ ਕੇ ਇਹਨੇ ਵਾਪਸ ਇਹਦੇ ਪੋゼਸ਼ਨ ਤੋਂ ਇਲੈਗਲ ਵੈਪਨਸ ਨਾਲ ਨੂੰ ਬਰਾਮਤ ਹੋਇਆ ਇਹਦੇ ਉੱਪਰ ਦੋ ਪਰਚੇ ਹੈ ਦੋਨੋਂ 307 ਕੇ ਹਨ ਔਰ ਇਹ ਇਨੂੰ ਅੰਮ੍ਰਿਤ ਨਿਹੰਗ ਵੀ ਕਹਿੰਦੇ ਆ ਸੋ ਇਹ ਇੱਥੇ ਏਰੀਆ ਦੇ ਵਿੱਚ ਨਾ ਜਿੱਦਾਂ ਹੀਨਸ ਕ੍ਰਾਈਮ ਦੇ ਵਿੱਚ ਇਨਵੋਲਵ ਰਹਿੰਦਾ ਹੈ ਤੀਜਾ ਬੰਦਾ ਹੈ ਫਤਿਹ ਸਿੰਘ ਉਰਫ ਫੱਤੂ ਹੈ ਨਾ ਇਹਦੇ ਖਿਲਾਫ ਵੀ ਤਿੰਨ ਪਰਚੇ ਆ ਇੱਕ ਸਨੈਚਿੰਗ ਦਾ ਪਰਚਾ ਹੈ ਔਰ ਬਾਕੀ ਦੋ ਲੜਾਈ ਝਗੜੇ ਦੇ ਪਰਚੇ ਹਨ ਚੌਥਾ ਹੈ ਅਰਵਿੰਦ ਅਰਵਿੰਦਰ ਸਿੰਘ ਇਹਦੇ ਉੱਪਰ 420 ਦਾ ਪਰਚਾ ਹੈ 420 120 ਵੀ ਅੰਮ੍ਰਿਤਪਾਲ ਹਰਵਿੰਦਰ ਔਰ ਫੱਤੂ ਇਹ ਤਿੰਨੋਂ ਬیلਦੇ ਆਏ ਨਾ ਨਾ اور ਬੇਲ ਤੇ ਆ ਸਾਨੂੰ ਸੋ ਸੀਕ੍ਰੇਟ ਇਨਫੋਰਮੇਸ਼ਨ ਕੇ ਬੇਸਿਸ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਔਰ ਅੱਗੇ ਵੀ ਕਪੂਰਥਲਾ ਪੁਲਿਸ ਇਦਾਂ ਦੇ ਐਂਟੀ ਸੋਸ਼ਲ 엘ਮੈਂਟਸ ਜਿਹੜੇ ਵੈਪਨ ਕੇ ਥਰੂ ਕੋਈ ਸਮਾਜ ਦੇ ਵਿੱਚ ਨਾ ਆ ਕੋਈ دہشت ਫਲਾਣ ਦੀ ਕੋਸ਼ਿਸ਼ ਕਰ ਰਹੇ ਹਨ ਉਹਨਾਂ ਨੂੰ ਅਸੀਂ ਰਾਉਂਡ ਅਪ ਕਰਦੇ ਹੋਏ ਨਾ ਇਸ ਤਰ੍ਹਾਂ ਦੇ ਆਪਰੇਸ਼ਨ ਕਰ ਰਹੇ ਹਾਂ ਤੋਂ ਨੂੰ ਬਹੁਤ ਜਲਦ ਅੱਗੇ ਵੀ ਇਦਾਂ ਦੀ ਕੋਈ ਰਿਕਵਰੀ ਮੈਡਮ ਇਟ ਇਜ਼ ਪ੍ਰਾਇਮਰੀ ਇਨਵੈਸਟੀਗੇਸ਼ਨ ਆ ਕੋਲਿਸ ਡਿਊਰੀ ਵਿੱਚ ਕੋਈ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਕੋਈ ਨੈਕਸਸ ਬਣਨ ਦੀ ਬੇਸਿਕਲੀ ਜਿੰਨੇ ਬੰਦੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਇਹ ਪਤਾ ਲੱਗਿਆ ਕਿ ਜਦੋਂ ਇਹ ਕ੍ਰਾਈਮ ਕਰਕੇ ਬੰਦਾ ਬੰਦੇ ਅੰਦਰ ਜਾਂਦੇ ਹਨ ਤਾਂ ਇਹਨਾਂ ਦੇ ਕੰਟੈਕਟ ਦੇ ਵਿੱਚ ਹੋਰ ਕ੍ਰਿਮੀਨਲ ਆ ਜਾਂਦੇ ਹਨ ਫਿਰ ਉੱਥੇ ਜਾ ਕੇ ਗੱਲਬਾਤ ਕਰਕੇ ਨਾ ਇਹ ਆਪਸ ਦੇ ਵਿੱਚ ਸਾਠ ਗਾਠ ਕਰਕੇ ਬਾਹਰ ਕਿੱਥੇ ਕ੍ਰਾਈਮ ਕਰਨ ਵਾਸਤੇ ਇਹਨਾਂ ਨੂੰ ਵੈਪਨ ਜਾਂ ਹਸਲਾ ਕੋਈ ਮੁਹਈਆ ਹੋ ਸਕਦਾ ਹੈ ਇਹ ਆਪਸ ਵਿੱਚ ਗੱਲ ਕਰ ਲੈਂਦੇ ਬਾਹਰ ਆ ਕੇ ਕਈ ਵਾਰੀ ਜਿਹੜਾ ਬੰਦਾ ਦੇਲ ਤੇ ਆਉਦਾ ਉਹ ਕਹਿੰਦਾ ਤੁਸੀਂ ਮੇਰਾ ਵੈਪਨ ਸੰਭਲੋ ਜਾਂ ਤੁਸੀਂ ਉਹ ਬੰਦੇ ਤੋਂ ਵੈਪਨ ਲੈ ਲਓ ਅਗਰ ਜੇਕਰ ਤਹਾਨੂੰ ਚਾਹੀਦਾ ਹੈ ਬੇਸਿਕਲੀ ਕ੍ਰਿਮੀਨਲ ਟੈਂਡੈਂਸੀਜ਼ ਹੈ ਨਾ ਦੀ ਸੋ ਇਹ ਵੈਪਨ ਆਪਣੇ ਵਾਸਤੇ ਗੈਂਗਵਾਰ ਵਾਸਤੇ ਔਰ ਵਾਰਦਾਤ ਕਰਨ ਵਾਸਤੇ ਇਹ ਪੋਜੀਸ਼ਨ ਦੇ ਵਿੱਚ ਰੱਖਦੇ ਨੇ ਨਸ਼ਾ ਮੁਕਤੀ ਕੇਂਦਰ ਤੋਂ ਇੱਕ ਇਹਨਾਂ ਦੇ ਵਿੱਚ ਉਹ ਆਇਆ ਕਿ ਉੱਥੇ ਵੀ ਇਦਾਂ ਦਾ ਕੁਝ ਕਲਚਰ ਡਵੈਲਪ ਹੋਇਆ ਉਹ ਉਹ ਦੈਟ ਇਜ਼ आवर పార్ਟ ਆਫ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ ਉਹ ਨਸ਼ਾ ਮੁਕਤੀ ਕੇਂਦਰ ਤੋਂ ਆਇਆ ਹੈ ਪਹਿਲੇ ਉਹ ਨਸ਼ਾ ਵੀ ਕਰਦਾ था ਜਿਹੜਾ ਹੈਗਾ ਕੁਝ ਬੰਦੇ ਇਹਦਾ ਦੇ ਵਿੱਚ ਨਸ਼ਾ ਵੀ ਕਰਦੇ ਸੋ ਵੀ ਆਰ ਵੈਰੀਫਾਈਂਗ ਦੈਟ ਵਿਲ ਬੀ ਵੈਰੀਫਾਈਡ ਮੈਡਮ ਅਕਸਰ ਇਹਨਾਂ ਬਾਰੇ ਇਨਪੁੱਟ ਹੈ ਕਿ ਪ੍ਰੋਪਰਟੀਆਂ ਤੇ ਕਬਜ਼ੇ ਕਰਨ ਦੀ ਕੋਈ ਲਿੰਕ ਅਪ ਹੋਇਆ ਹੈ ਕੋਈ ਪੁਰਾਣਾ ਕਿ ਡੈਟ ਇਜ਼ ਆਰ ਵੀ ਆਰ ਵੈਰੀਫਾਈਂਗ ਡੂਰਿੰਗ ਇਨਵੈਸਟੀਗੇਸ਼ਨ ਹੈ ਨਾ ਜੇਕਰ ਕੋਈ ਇਹਦਾ ਦੀ ਗੱਲ ਸਾਹਮਣੇ ਆਏਗੀ ਸੋ ਦੈਟ ਵਿਲ ਬੀ ਜਿੱਥੇ ਵੀ ਇਹਨਾਂ ਨੇ ਕੋਈ ਵੀ ਵਾਰਦਾਤ ਕੀਤੀ ਹੈ ਜਾਂ ਕਿਤੇ ਲੜਾਈ ਜਗੜੇ ਦੇ ਵਿੱਚ ਇਨਵੋਲਵਮੈਂ

ਐਂਡ ਵਾਟਐਵਰ ਜੋ ਵੀ ਇਨਨੇ ਕੋਈ ਇਲੀਗਲ ਕੰਮ ਇਹਦਾ ਕੀਤਾ ਹੋਗਾ ਤਾਂ ਉਹਦੇ ਉੱਪਰ ਐਫ ਆਈ ਆਰ ਬਿਲ ਬੀ ਡਨ